ਕਰਵਾਏ ਜਾ ਰਹੇ ਚੌਥੇ ਟੁਰਨਾਮੈਂਟ ਪਿੰਡ ਢਾਬਾਂ ਫਾਜ਼ਿਲਕਾ ਵਿੱਚ, ਤੇ ਮੈਂ ਸਾਰੇ ਕਮੇਟੀ ਦੇ ਅਹੁਦੇਦਾਰਾਂ ਨੂੰ ਤੇ ਬਹੁਤ ਬਹੁਤ ਵਧਾਈ ਦੇਣਾ ਤੇ ਬਹੁਤ ਵਧੀਆ ਉਪਰਾਲਾ ਉਹਨਾਂ ਨੇ ਕੀਤਾ ਹੈ। ਤੇ ਸਰਪੰਚ ਸਾਹਿਬ ਦਾ, ਗ੍ਰਾਮ ਪੰਚਾਇਤ ਦਾ, ਦੋਵੇਂ ਢਾਬ ਸਾਹਿਬ ਦੇ ਸਰਪੰਚ ਸਾਹਿਬ ਦਾ, ਸਿਆਖ ਸਾਹਿਬ ਦਾ ਤੇ ਜਿੰਨੇ ਵੀ ਇੱਥੇ ਸਾਡੇ ਪਿੰਡ ਦੇ ਪਤਵੰਤੇ ਸੱਜਣ ਖੜੇ ਨੇ, ਸਾਰਿਆਂ ਦਾ, ਮੇਰੇ ਭਰਾਵਾਂ ਦਾ, ਖਿਡਾਰੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਵਧੀਆ ਉਪਰਾਲਾ ਇਹਨਾਂ ਨੇ ਕੀਤਾ ਹੈ। ਅੱਜ ਇਸ ਉਪਰਾਲੇ ਦੀ ਬਹੁਤ ਲੋੜ ਹੈ, ਕਿਉਂਕਿ ਅੱਜ ਦਾ ਆਪਣਾ ਯੂਥ ਜੋ ਕਿ ਨਸ਼ੇ ਵੱਲ ਜਾ ਰਿਹਾ ਹੈ ਤੇ ਆਪਾਂ ਨੂੰ ਚਾਹੀਦਾ ਹੈ ਕਿ ਉਹ ਵੀ ਬਹੁਤ ਸਾਡੇ ਵੱਲੋਂ ਦਿੱਤੀ ਗਈ ਹੈ। ਤੇ ਮੈਂ ਕਮੈਂਟੇਟਰ ਦਾ, ਅੰਪਾਇਰ ਸਾਹਿਬ ਦਾ ਤੇ ਸਾਰੇ ਕਮੈਂਟੇਟਰ, ਜਿੰਨੇ ਵੀ ਕਮੈਂਟੇਟਰ ਨੇ ਕਮੈਂਟਰੀ ਕੀਤੀ ਹੈ ਉਹਨਾਂ ਦਾ, ਤੇ ਚਾਹੇ ਜਿਹਨੇ ਬਾਲ ਚੱਕੀ ਹੈ, ਚਾਹੇ ਜਿਹਨੇ ਛੋਟੇ ਛੋਟੇ ਬੱਚਿਆਂ ਲਈ ਸਪੋਰਟ ਕੀਤੀ ਹੈ, ਇਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਇੱਕ ਵਧੀਆ ਟੂਰਨਾਮੈਂਟ ਕਰਾਉਣ ਵਾਸਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ 32 ਟੀਮਾਂ ਨੇ ਭਾਗ ਲਿਆ, ਮੈਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਕੋਈ ਕਿਹੜਾ ਟੀਮ ਜਿੱਤੀ ਹੈ, ਉਹਨਾਂ ਨੂੰ ਬਹੁਤ ਬਹੁਤ ਵਧਾਈ। ਸੈਦੇਕੇ ਟੀਮ ਚਲੋ ਰਨਰ ਅਪ ਰਹੀ, ਕੋਈ ਗੱਲ ਨਹੀਂ, ਨੈਕਸਟ ਟਾਈਮ ਅੱਗੋਂ ਹੋਰ ਵਧੀਆ ਪ੍ਰੈਕਟਿਸ ਕਰਨਗੇ। ਕੋਈ ਇੱਕ ਜਿੱਤਦਾ ਹੈ ਤੇ ਇੱਕ ਸਿੱਖਦਾ ਵੀ ਹੈ। ਕੋਈ ਗੱਲ ਨਹੀਂ, ਅੱਗੇ ਤੋਂ ਹੋਰ ਵਧੀਆ ਖੇਡਣਾ ਤੁਸੀਂ। ਤੇ ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਤੇ ਪੂਜਾ ਮੈਡਮ ਵੱਲੋਂ ਇਹਨਾਂ ਲੱਖ ਲੱਖ ਬਹੁਤ ਬਹੁਤ ਵਧਾਈ ਹੋਵੇ।
ਤਾੜੀਆਂ।